ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਪ੍ਰੈਸ ਵਾਲੇ ਸਾਥੀਆਂ ਦਾ ਬਹੁਤ ਹੀ ਸਤਿਕਾਰ ਕਿ ਤੁਸੀਂ ਸਮੇਂ ਨਾਲ ਪਹੁੰਚੇ ਹੋ, ਤੁਹਾਡਾ ਬਹੁਤ ਧੰਨਵਾਦ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਰੱਖੀ ਹੈ, ਜਿਹੜਾ ਪਿਛਲੇ ਦਿਨੀ ਸੰਯੁਕਤ ਮੋਰਚਾ ਆਲ ਇੰਡੀਆ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਦੋ ਪ੍ਰੋਗਰਾਮ ਤੈਅ ਹੋਏ ਆ। ਇੱਕ ਮੋਗੇ ਹੋਇਆ 9 ਤਰੀਕ ਦਾ, 9 ਜਨਵਰੀ ਦਾ। ਦੂਜਾ ਪ੍ਰੋਗਰਾਮ ਹੋਇਆ 4 ਜਨਵਰੀ ਦਾ ਟੋਹਾਣੇ ਹਰਿਆਣੇ ਦੇ ਵਿੱਚ। ਉਹ ਦੋ ਪ੍ਰੋਗਰਾਮ ਨੂੰ ਕਾਮਯਾਬ ਕਰਨ ਵਾਸਤੇ ਤਿਆਰੀਆਂ ਚੱਲ ਰਹੀਆਂ ਨੇ। ਤੀਜਾ ਜਿਹੜਾ ਪ੍ਰੋਗਰਾਮ ਹੈ ਸਾਡੀ ਜਥੇਬੰਦੀ ਵੱਲੋਂ ਅੱਜ ਜਿਹੜਾ ਬੰਦ ਹੋਇਆ, ਪੰਜਾਬ ਬੰਦ, ਉਹਦੇ ਵਿੱਚ ਅਸੀਂ ਬਲਾਕ ਪੱਧਰ ਤੇ ਅਰਥੀ ਫੂਕ ਮੁਜ਼ਾਹਰੇ ਕਰਨ ਦਾ ਫੈਸਲਾ ਹੋਇਆ, ਜਿਹੜੇ ਕਈ ਦਰਜਨਾਂ, ਯਾਨੀ ਜੇ ਕਹੀਏ ਵੀ 50 ਥਾਵਾਂ ਤੇ ਲਗਭਗ ਉਹ ਪੰਜਾਬ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਹੋਏ ਆ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਵਿਸ਼ੇਸ਼ ਤੌਰ ਤੇ ਜਿਹੜਾ 4 ਤਰੀਕ ਨੂੰ ਟੋਹਾਣੇ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ ਹੈ, ਉਹ ਇਹਨਾਂ ਮੰਗਾਂ ਤੇ ਵਿਸ਼ੇਸ਼ ਕਰਕੇ ਜਿਹੜਾ ਨਵਾਂ ਡਰਾਫਟ ਆਇਆ ਹੈ, ਯਾਨੀ ਖੇਤੀ ਕਾਨੂੰਨ ਜਿਹੜੇ ਪਹਿਲਾਂ 2021-20 ਚ ਆਪਾਂ ਅੰਦੋਲਨ ਲੜਿਆ, ਉਹਨਾਂ ਨੂੰ ਸਰਕਾਰ ਕਿਹੜੇ ਢੰਗ ਨਾਲ ਚੋਰ ਮੋਰੀ ਇਹ ਦੁਬਾਰਾ ਲਾਗੂ ਕਰਨੀ ਚਾਹੁੰਦੀ ਹੈ। ਉਹਦੇ ਵਿੱਚ ਇਨ ਉਹੀ ਗੱਲਾਂ ਨੇ ਜਿਹੜੀਆਂ ਕਾਲੇ ਕਾਲੇ ਕਾਨੂੰਨਾਂ 'ਚ, ਤਿੰਨੋਂ ਖੇਤੀ ਕਾਨੂੰਨਾਂ 'ਚ ਪਾਈਆਂ ਸੀ, ਉਹੀ ਲਗਭਗ ਨੇ। ਬਸ ਫਰਕ ਸਿਰਫ ਇੰਨਾ ਹੀ ਹੈ, ਇਹ ਸਟੇਟ ਸਰਕਾਰਾਂ ਨੂੰ ਕੇਂਦਰ ਨੇ ਚਿੱਠੀ ਡਰਾਫਟ ਭੇਜਿਆ ਵੀ ਤੁਸੀਂ ਇਹਦਾ ਪ੍ਰਪੋਜ਼ਲ ਭੇਜੋ, ਕਿਉਂਕਿ ਬੀਜੇਪੀ ਦਾ ਇਹ ਪਾਲਿਸੀ ਹੈ ਕਿ ਜਿਹੜੀਆਂ ਸਰਕਾਰਾਂ, ਉਹਨਾਂ ਦੀਆਂ ਸਰਕਾਰਾਂ ਨੇ ਜਿਹੜੀਆਂ ਸਟੇਟਾਂ ਦੇ ਵਿੱਚ, ਉੱਥੇ ਇਹ ਡਰਾਫਟ ਇੰਪਲੀਮੈਂਟ ਹੋ ਜਾਊਗਾ ਤੇ ਜਿਹੜੀਆਂ ਸਰਕਾਰਾਂ ਦੇ ਵਿੱਚ ਇਹਨਾਂ ਦੀ ਸਰਕਾਰ ਐਂਟੀ ਸਰਕਾਰ ਹੈ ਬੀਜੇਪੀ, ਉੱਥੇ ਉਹਨਾਂ ਦੀ ਚੂੜੀ ਟਾਈਟ ਕਰਕੇ ਦਬਾਅ ਪਾ ਕੇ ਉਹਨੂੰ ਲਾਗੂ ਕਰਾਉਣਗੇ। ਇਹ ਉਹਨਾਂ ਦੀ ਪਾਲਿਸੀ ਹੈ, ਕਿੰਨੀ ਕਾਮਯਾਬ ਹੁੰਦੀ ਹੈ। ਇਹਦੇ ਵਿਰੋਧ ਚੋਂ ਸੰਯੁਕਤ ਮੋਰਚਾ ਨੇ ਇਹਦੀ ਪਹਿਲ ਕਦਮੀ ਕੀਤੀ ਹੈ, ਹੱਥ 'ਚ ਲਿਆ ਤੇ ਡਰਾਫਟ ਪੜ੍ਹਿਆ ਤੇ ਇੱਕ ਐਕਸ਼ਨ 23 ਤਰੀਕ ਨੂੰ ਪਹਿਲਾਂ ਆਲ ਇੰਡੀਆ ਪੱਧਰ ਦਾ ਸਾਰੇ ਜ਼ਿਲ੍ਹਾ ਹੈੱਡਕੁਆਟਰ ਅਸੀਂ ਦਿੱਤਾ। ਉਹਦੇ ਵਿੱਚ ਜਿਹੜੀਆਂ ਸਾਰੀ ਮੰਗਾਂ ਨੇ, ਨਵੇਂ ਡਰਾਫਟ ਵਾਲੀ ਮੰਗ ਵੀ, ਖਨੌਰੀ ਮੋਰਚੇ ਤੇ ਹੋਇਆ ਜਿਹੜਾ ਅੱਥਰੂ ਗੈਸ ਦੇ ਗੋਲੇ ਸਿੱਟੇ ਆ, ਜਿਹੜਾ ਕਿਸਾਨਾਂ ਨੂੰ ਨਹੀਂ ਜਾਣ ਦਿੱਤਾ ਸ਼ੰਭੂ ਬਾਰਡਰ ਤੋਂ, ਉਹਦੇ ਨੂੰ ਉਹ ਵੀ ਵਿੱਚ ਪਾਈ ਹੈ ਤੇ ਸਰਕਾਰ ਦੀ ਨਿਖੇਧੀ ਕੀਤੀ ਹੈ। ਜਿਹੜਾ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਦਾ ਮਰਨ ਵਰਤ ਚੱਲ ਰਿਹਾ ਹੈ, ਉਹਦੇ ਦੋਵੇਂ ਸਰਕਾਰਾਂ ਨੂੰ ਦੋਸ਼ੀ ਠਹਿਰਾ ਕੇ ਵੀ ਕੇਂਦਰ ਤੇ ਪੰਜਾਬ ਸਰਕਾਰ ਨੇ ਇਹਨੂੰ ਇਗਨੋਰ ਕੀਤਾ ਹੋਇਆ ਹੈ ਤੇ ਉਹਦੀ ਅਸੀਂ ਉਹਨਾਂ ਤੇ ਸੋਚਿਆ ਵੀ ਜੇ ਕੱਲ੍ਹ ਨੂੰ ਕੋਈ ਉਨੀ ਇੱਕੀ ਗੱਲ ਹੁੰਦੀ ਹੈ, ਉਹਦੀਆਂ ਦੋਸ਼ੀਆਂ ਇਹ ਦੋਨੇ ਸਰਕਾਰਾਂ ਹੋਣਗੀਆਂ। ਇਹਨਾਂ ਮੁੱਦਿਆਂ ਤੇ ਅਸੀਂ ਐਮਐਸਪੀ ਦੀਆਂ ਜਿਹੜੀਆਂ ਨਾਲ ਗਰੰਟੀ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ, ਇਹਨਾਂ ਸਾਰੇ ਮੁੱਦਿਆਂ ਤੇ ਅਸੀਂ ਦੋ ਪ੍ਰੋਗਰਾਮ, ਇੱਕ ਹਰਿਆਣੇ 'ਚ, ਇੱਕ ਪੰਜਾਬ 'ਚ, ਸੰਯੁਕਤ ਮੋਰਚੇ ਦੇ ਦਿਸ਼ਾ ਨਿਰਦੇਸ਼ ਤੇ ਕਰ ਰਹੇ ਹਾਂ। ਤੇ ਅਸੀਂ ਉਹਦੀਆਂ ਤਿਆਰੀਆਂ ਦੇ ਵਿੱਚੋਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਕਰ ਰਹੇ ਹਾਂ, ਕਿਉਂਕਿ ਅਸੀਂ ਹੁਣੇ ਹੀ ਆਪਣੇ ਪੰਜਾਬ ਦੇ ਸਾਰੇ ਬਲਾਕਾਂ ਦੀਆਂ ਮੀਟਿੰਗਾਂ ਤਕਰੀਬਨ ਅੱਜ ਸਾਡੀਆਂ ਹੋਈਆਂ ਨੇ। ਵੱਡੀਆਂ ਮੀਟਿੰਗਾਂ ਦੇ ਵਿੱਚ ਅਸੀਂ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ, ਬੀਬੀਆਂ ਨੂੰ ਲੈ ਕੇ ਜਾਣ ਦਾ ਫੈਸਲਾ ਕੀਤਾ ਹੈ, ਤਾਂ ਕਿ ਸਰਕਾਰ ਤੇ ਇਹਦਾ ਦਬਾਅ ਪਾਇਆ ਜਾ ਸਕੇ, ਤਾਂ ਕਿ ਇਹ ਮੋਰਚਾ ਜਿਹੜਾ ਨਵੇਂ ਡਰਾਫਟਾਂ ਵਾਲੀ ਨੀਤੀ ਲਾਗੂ ਕਰਨ ਦੀ ਹੈ, ਉਹਨੂੰ ਵਾਪਸ ਮੋੜਨ ਦੀ ਖਾਤਰ, ਸਮੂਹ ਜਨਤਾ ਦਾ ਸਹਿਯੋਗ ਲੈਣ ਦੀ ਖਾਤਰ ਲੋਕਾਂ 'ਚ ਆਪਣੀ ਗੱਲ ਲੈ ਕੇ ਜਾਈਏ, ਤਾਂ ਕਿ ਜਨਤਾ ਇਹਨੂੰ ਹੁੰਗਾਰਾ ਦੇਵੇ। ਮੁੜ ਕੇ ਉਹੋ ਜਿਹਾ ਸੰਘਰਸ਼ ਕਿ ਕਾਰਪੋਰੇਟ ਨੂੰ ਖੇਤੀ ਸੈਕਟਰ ਦੇ ਵਿੱਚੋਂ, ਵਪਾਰ ਸੈਕਟਰ ਦੇ ਵਿੱਚੋਂ, ਖੁੱਲ੍ਹੀ ਮੰਡੀ ਦੇ ਵਿੱਚ ਦਾ ਨਾਂ ਲੈ ਕੇ ਅਨਾਜ 'ਤੇ ਕਬਜ਼ਾ ਕਰਨ ਤੋਂ, ਫੂਡ ਸੁਰੱਖਿਆ ਨੂੰ ਖਤਰਾ ਖੜ੍ਹਾ ਕਰਨ ਤੋਂ ਇਹਨਾਂ ਕਾਰਪੋਰੇਟ ਸੈਕਟਰ ਤਾਕਤਾਂ ਨੂੰ ਰੋਕਿਆ ਜਾਵੇ। ਉਸ ਲੰਬੇ ਸੰਘਰਸ਼ ਦੀ ਲੜਾਈ ਦੇ ਵਿੱਚੋਂ ਅਸੀਂ ਇਹ ਪ੍ਰੋਗਰਾਮ ਦਿੱਤੇ।
ਔਰ ਉਗਰਾਹਾਂ ਸਾਹਿਬ, ਜਿਹੜਾ ਤੁਸੀਂ ਕਹਿੰਦੇ ਹੋ ਡਰਾਫਟ ਹੈ ਭੇਜਿਆ ਗਿਆ ਰੱਦ ਕਰਨ ਲਈ, ਉਹਦੇ ਵਿੱਚ ਕੀ ਇਹੋ ਜਿਹੀਆਂ ਸ਼ਰਤਾਂ ਨੇ ਜਾਂ ਮੰਗਾਂ ਨੇ ਤੁਹਾਡੇ ਵੱਲੋਂ ਮਤਲਬ ਨਹੀਂ ਮੰਨੀਆਂ ਜਾ ਰਹੀਆਂ, ਵੀ ਤੁਹਾਨੂੰ ਸਹੀ ਨਹੀਂ ਲੱਗੀਆਂ?
ਉਹਦੇ 'ਚ ਉਹੀ ਨੇ ਜੀ, ਜਿਹੜੀ ਖੁੱਲ੍ਹੀ ਮੰਡੀ ਦਾ, ਪੈਰਲਲ ਮੰਡੀ, ਪ੍ਰਾਈਵੇਟ ਮੰਡੀ, ਜਿਵੇਂ ਹੁਣ ਸ਼ੈਲੋ ਗੋਦਾਮ ਨੇ ਜਾਂ ਕੋਲਡ ਸਟੋਰ ਨੇ, ਉਹਨਾਂ ਨੂੰ ਮੰਡੀ ਯਾਰਡ ਸ਼ੋਅ ਕਰਨ ਦੀ ਗੱਲ, ਮਾਰਕੀਟ ਫੀਸ ਦੇ ਵਿੱਚ ਕਟੌਤੀ ਕਰਨ ਦੀ ਗੱਲ, ਜਾਣੀ ਕਿਸਾਨ ਨੂੰ ਆਜ਼ਾਦ ਕਰਨ ਵਾਲੀ ਕਿ ਕਿਸਾਨ ਨੂੰ ਆਜ਼ਾਦ ਕਰਾਂਗੇ, ਉਹ 'ਚ ਮੁਕਾਬਲਾ ਹੋ, ਮੁਕਾਬਲੇ ਨਾਲ ਉਹਨੂੰ ਵੱਧ ਪੈਸੇ ਮਿਲਣਗੇ, ਇਹੀਆਂ ਜਿਹੀਆਂ ਗੱਲਾਂ ਪਾਈਆਂ ਹੋਈਆਂ ਨੇ। ਉਹ 'ਚ ਕੰਟਰੈਕਟ ਫਾਰਮਿੰਗ ਵਾਲਾ ਵੀ ਪਾਇਆ ਹੋਇਆ, ਮਾਰਕੀਟ ਫੀਸ ਕੱਟਣ ਵਾਲਾ ਵੀ ਪਾਇਆ ਹੋਇਆ। ਉਹਦੇ 'ਚ ਜਿਹੜਾ PDS ਹੈ, ਜਨਤਕ ਵੰਡ ਪ੍ਰਣਾਲੀ ਦੀ ਸਕੀਮ ਹੈ, ਮਜ਼ਦੂਰਾਂ ਨੂੰ ਜਿਹੜੀ ਮਤਲਬ ਦਿੰਦੇ ਨੇ ਉਹ ਸਹੂਲਤ, ਉਹਨੂੰ ਕੱਟ ਕੇ ਉਹਨਾਂ ਨੂੰ ਪੈਸੇ ਦੇਣ ਦੀ ਗੱਲ ਵੀ ਪਾਈ ਹੋਈ ਹੈ। ਉਹਦੇ ਵਿੱਚ ਪ੍ਰੋਸੈਸਿੰਗ ਵਾਲੀ ਗੱਲ ਵੀ ਪਾਈ ਹੋਈ ਹੈ। ਕਾਫੀ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਮਤਲਬ ਜਮਾਂ ਹੀ ਮੈਨੂੰ ਉਹਦੇ ਨਾਲ ਮਿਲਦੀਆਂ ਨੇ। ਅਸੀਂ ਸਮਝਦੇ ਹਾਂ ਵੀ ਉਹ ਕਾਨੂੰਨ, ਜਿਹੜੇ ਕਾਨੂੰਨ ਵਾਪਸ ਲਏ ਸੀ, ਉਹ ਚੋਰ ਮੋਰ ਰਹੀ ਬੀਜੇਪੀ ਸਰਕਾਰ ਲਾਗੂ ਕਰਨਾ ਚਾਹੁੰਦੀ ਹੈ।
ਪੰਜਾਬ 'ਚ ਕਿੰਨੀ ਤਰੀਕ ਨੂੰ ਸੰਘਰਸ਼ ਰੱਖਿਆ ਗਿਆ ਤੁਹਾਡਾ?
ਜੀ,
ਪੰਜਾਬ ਦੇ ਵਿੱਚ ਕਿੰਨੀ ਤਰੀਕ ਨੂੰ ਹੈ ਜੀ ਪ੍ਰੋਗਰਾਮ ਜਿਹੜਾ?
ਪੰਜਾਬ ਦੇ ਵਿੱਚ 9 ਮਾਰਚ, 9 ਜਨਵਰੀ ਨੂੰ, 9 ਜਨਵਰੀ ਮੋਗੇ।
9 ਜਨਵਰੀ ਨੂੰ। ਕੀ ਕੀ ਐਵੇਂ ਉਸ ਪ੍ਰੋਟੈਸਟ ਕੀ ਕਰਨਾ ਤੁਸੀਂ ਉਸ ਦਿਨ?
ਉੱਥੇ ਦੇਖੋ ਮਹਾਪੰਚਾਇਤ ਹੋਊਗੀ ਜੀ, ਵੱਡੀ ਰੈਲੀ ਹੋਊਗੀ ਮੋਗੇ ਦੇ ਵਿੱਚ, ਤੇ ਹਰਿਆਣੇ ਦੇ ਵਿੱਚ ਇਹ ਮਹਾਪੰਚਾਇਤ ਦੇ ਰੂਪ ਦੇ ਵਿੱਚ ਵੱਡਾ ਇਕੱਠ ਹੋਊਗਾ।
ਤੇ ਜਿਸ ਤਰ੍ਹਾਂ ਅੱਜ ਬਰਨਾਲੇ ਦੇ ਵਿੱਚ ਬੰਦ ਰਿਹਾ ਹੈ, ਪਰ ਜਿਹੜਾ ਵਪਾਰ ਮੰਡਲ ਵੱਲੋਂ ਹੈਗਾ, ਪ੍ਰਧਾਨ ਜੀ ਵੱਲੋਂ ਜਿਹੜਾ ਹੈਗਾ ਸਮਰਥਨ ਨਹੀਂ ਕੀਤਾ ਗਿਆ, ਕਹਿੰਦੇ ਵੀ ਅਸੀਂ ਜਿਹੜਾ ਹੈਗਾ ਨਹੀਂ ਸਮਰਥਨ ਕਰਦੇ ਇਸ ਚੀਜ਼ ਦਾ, ਉਸ ਨੂੰ ਕਿਸ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਿਸੇ ਨੇ ਸਮਰਥਨ ਕੀਤਾ ਕਿ ਨਹੀਂ ਕੀਤਾ, ਇਹ ਗੱਲ ਵੱਖਰੀ ਹੈ। ਸਾਨੂੰ ਇਹ ਲੱਗਦਾ ਵੀ ਇਹ ਬਹੁਤ ਸਫਲ ਬੰਦ ਹੋਇਆ, ਚੰਗੀ ਗੱਲ ਹੈ।
ਡੱਲੇਵਾਲ ਸਾਹਿਬ ਭੁੱਖ ਹੜਤਾਲ 'ਤੇ ਬੈਠੇ ਨੇ, ਕੀ ਲੱਗਦਾ ਆਉਣ ਵਾਲੇ ਟਾਈਮ 'ਚ ਤੁਹਾਡੀ ਜਥੇਬੰਦੀ ਵੱਲੋਂ ਉਹਨਾਂ ਦਾ ਖੁੱਲ੍ਹ ਕੇ ਸਾਥ ਦਿੱਤਾ ਜਾਊਗਾ?
ਦੇਖੋ, ਕਿਸੇ ਬੰਦੇ ਦੀ ਖਾਤਰ ਤਾਂ ਅਸੀਂ ਕੁਛ ਵੀ ਨਹੀਂ ਕਰਦੇ ਹੁੰਦੇ ਜੀ। ਜਥੇਬੰਦੀ ਜਥੇਬੰਦੀ ਖਾਤਰ ਕਰਦੀ ਹੁੰਦੀ ਹੈ ਜਾਂ ਮੰਗਾਂ ਦੀ ਖਾਤਰ ਕਰਦੀ ਹੁੰਦੀ ਹੈ। ਅਸੀਂ ਸਮਝਦੇ ਹਾਂ ਵੀ ਜੇ ਮਰਨ ਵਰਤ ਉਹਨਾਂ ਨੇ ਮੰਗ ਤੇ ਉਹ ਤਾਂ ਰੱਖਿਆ ਤਾਂ ਉਹਨਾਂ ਦੀ ਆਪਦੀ ਜਥੇਬੰਦੀ ਦਾ ਫੈਸਲਾ ਹੈ। ਅਸੀਂ ਜਦੋਂ ਤੋਂ ਉਹ ਸੰਘਰਸ਼ ਦੇ ਵਿੱਚ ਗਏ ਹੈ, ਉਹਨੂੰ ਵਿੰਗੇ ਟੇਢੇ ਢੰਗ ਨਾਲ ਕਿਸੇ ਤਰ੍ਹਾਂ ਵੀ ਅਸੀਂ ਸਮਰਥਨ ਨਹੀਂ ਕਰਦੇ ਰਹੇ, ਅਸੀਂ ਉਹਦਾ ਵਿਰੋਧ ਨਹੀਂ ਕਦੇ ਵੀ ਕੀਤਾ।